ਵੀ ਟੁੱਟ ਸਕਦਾ। ਸਤਲੁਜ ਦਰਿਆ ਦੇ ਕਿਨਾਰੇ ਖੜੇ ਆ, ਇੱਥੇ ਇੱਕ ਨਹਿਰ ਜਾਂਦੀ ਹੈ ਜਿਹਦੇ ਨਾਲ ਪਾਣੀ ਜਿਹੜਾ 6 ਤੋਂ 7 ਫੁੱਟ ਪਾਣੀ ਰਿਹਾ ਔਰ ਹਜ਼ਾਰਾਂ ਏਕੜ ਜ਼ਮੀਨ ਜੇ ਨਹਿਰ ਟੁੱਟ ਜਾਂਦੀ ਤੇ ਇਹਨੇ ਖਤਮ ਹੋ ਜਾਣਾ ਸੀ। ਅੱਜ ਇੱਥੇ ਕੇਂਦਰੀ ਰਾਜ ਮੰਤਰੀ ਰਾਣਾ ਗੁਰਮੀਤ ਸਿੰਘ ਸੋਢੀ ਜੀ ਉਹਨਾਂ ਨੂੰ ਨਾਲ ਲੈ ਕੇ ਇੱਥੇ ਆਏ ਨੇ। ਉਹਨਾਂ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ। ਕਿਸਾਨਾਂ ਨੇ ਆਪਣੀਆਂ ਮੰਗਾਂ ਇਹਨਾਂ ਦੇ ਕੋਲ ਰੱਖੀਆਂ ਨੇ, ਮੰਤਰੀ ਦੇ ਕੋਲ ਰੱਖੀਆਂ ਨੇ। ਮੰਤਰੀ ਜੀ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ। ਕਿਸਾਨਾਂ ਨੇ ਕਰਜ਼ਾ ਮੁਆਫੀ ਦੀ ਗੱਲ ਕੀਤੀ, ਕਿਸਾਨਾਂ ਨੇ ਖਾਦ ਬੀਜ ਦੀ ਗੱਲ ਕੀਤੀ ਹੈ ਵੀ ਸਾਨੂੰ ਹਰ ਤਰ੍ਹਾਂ ਦੀ ਸਹਾਇਤਾ ਦਿੱਤੀ ਜਾਵੇ, ਬੈਂਕਾਂ ਦੇ ਸਾਡੇ ਕਰਜ਼ੇ ਮੁਆਫ ਕੀਤੇ ਜਾਣ। ਹੁਣ ਦੇਖਣਾ ਹੋਵੇਗਾ ਕੇਂਦਰੀ ਰਾਜ ਮੰਤਰੀ ਆਪਣੀ ਰਿਪੋਰਟ ਆਪਣੇ ਜਿਹੜੇ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਨੇ ਔਰ ਪ੍ਰਧਾਨ ਮੰਤਰੀ, ਉਹਨਾਂ ਨੂੰ ਜਾ ਕੇ ਉਹਨਾਂ ਕਿਹਾ ਵੀ ਅਸੀਂ ਸੌਂਪਾਂਗੇ। ਦੇਖਣਾ ਹੋਵੇਗਾ ਤੇ ਸਮਾਂ ਹੀ ਦੱਸੇਗਾ ਵੀ ਇਹਨਾਂ ਕਿਸਾਨਾਂ ਦੀਆਂ ਮੰਗਾਂ ਤੇ ਉਹ ਪੂਰਾ ਉਤਰਦੇ ਨੇ ਜਾਂ ਨਹੀਂ। नुकसान तो बहुत बड़ा हुआ, 1600 करोड़ प्रधानमंत्री जी ऐलान कर गए, 50,000 करोड़ के करीब नुकसान हो गया किसानों का और लोगों का।
ये एक तत्काल तौर पर दिया गया है, फिर आकलन के बाद जो सरकारी आकलन होगा, जितना क्षति हुआ है तो उसको बढ़ाया जाएगा।
ਸਾਨੂੰ ਬੰਨ ਚਾਹੀਦਾ ਹੈ, ਬੰਨ ਸਾਡਾ ਬੱਝ ਜਾਏ ਤੇ ਜੋ ਵੀ ਸਾਡਾ ਬਣਦਾ ਹੈ, ਸਾਡੇ ਪੇਟ 'ਚ ਰੋਟੀ ਪਾਏ।
ਇਹਨਾਂ ਕਹਿਣ ਦਾ ਮਤਲਬ, ਇੱਕ ਮਿੰਟ, ਇੱਕ ਮਿੰਟ, ਇਹਨਾਂ ਦੀਆਂ ਕੱਚੀਆਂ ਪੈਲੀਆਂ ਜੀ ਤਕਰੀਬਨ, ਤੇ ਇਹ ਤਾਂ ਜੀ ਇਹਨਾਂ ਨੂੰ ਮੁਆਵਜ਼ਾ ਨਾ 23 ਚ ਮਿਲਿਆ, ਨਾ 25 ਮਿਲਿਆ ਜੀ। ਬਹੁਤ ਤਗੜੇ ਡਿਫਾਲਟਰ ਹੋ ਗਏ ਨੇ, 2 ਤੋਂ ਲੈ ਕੇ 5 ਕਿੱਲੇ ਤੱਕ ਇਹ ਮਾਲਕ ਨੇ ਜੀ, ਬਹੁਤ ਹੀ ਗਰੀਬ ਨੇ ਔਰ ਆੜ੍ਹਤੀ ਦੇ ਇੰਨਾ ਕੁ ਡਿਫਾਲਟਰ ਹੋ ਚੁੱਕੇ ਜੀ, ਇਹ ਜ਼ਿੰਦਗੀ ਭਰ ਉੱਠ ਨਹੀਂ ਸਕਦੇ। ਹੁਣ ਇਹਨਾਂ ਦੀ ਡਿਮਾਂਡ ਇਹ ਆ ਕਿ ਆਪਾਂ ਨੂੰ ਇਹਦਾ ਮੁਆਵਜ਼ਾ ਜ਼ਰੂਰ ਮਿਲੇ, ਚਾਹੇ ਨੰਬਰਦਾਰ ਸਾਈਨ ਕਰਵਾਏ ਜਾਣ।
ਕੱਚੀਆਂ
ये सारी समस्याएं
ਜਮਾਬੰਦੀ।
ਇੱਕ ਮਿੰਟ ਸੁਣੋ।
ਵੀਰੇ, ਸਾਡੀ ਬੇਨਤੀ ਥੋੜੀ ਸੁਣ ਲਓ ਤੁਸੀਂ, ਸਾਡੀ ਬੇਨਤੀ ਸੁਣੋ ਥੋੜੀ ਜਿਹੀ, ਸੁਣ ਲਓ ਸਾਡੀ।
ਚੁੱਪ ਕਰ ਜਾਓ।
ਪਹਿਲੇ ਨੰਬਰ ਜਿਹੜੀ ਜ਼ਮੀਨਾਂ ਕੱਚੀਆਂ ਨੇ, ਸੱਤ ਚ ਟੁੱਟੀਆਂ ਨੇ, ਉਹ ਪੱਕੀਆਂ ਹੋਣੀਆਂ ਚਾਹੀਦੀਆਂ ਨੇ। ਮੋਦੀ ਕਰ ਸਕਦਾ ਹੈ, ਤਾਂ ਮੌਕੇ ਦਾ ਮੰਤਰੀ ਆਪਣੇ ਪ੍ਰਧਾਨ ਮੰਤਰੀ ਹੈ, ਉਹ ਕਰ ਸਕਦਾ ਹੈ। ਬਾਕੀ ਉਹ ਪੱਕੀਆਂ ਕੀਤੀਆਂ ਜਾਣ। ਜਿਹੜਾ ਮੁਆਵਜ਼ਾ ਕੱਚੀ ਜ਼ਮੀਨ ਨਾਲ ਨਹੀਂ ਮਿਲਦਾ, ਉਹਨਾਂ ਨੂੰ ਵੀ ਨਾਲ ਮੁਆਵਜ਼ਾ ਮਿਲਣਾ, ਕਿਉਂਕਿ ਜ਼ਿਆਦਾ ਇਲਾਕਾ ਹੈ ਮਰ ਦੋਨਾ ਰਹਿਮਤ ਦਾ। ਸਾਡਾ ਪਿੰਡ ਸੇਠਾਂ ਵਾਲਾ ਹੈ, ਪਿੰਡ ਸੇਠਾਂ ਵਾਲਾ, ਰਕਬਾ ਸਾਰਾ ਦੋਨਾ ਰਹਿਮਤ ਤੇ। ਇਹਦੇ ਵਿੱਚ ਨਾ ਕੱਚੀਆਂ ਜ਼ਮੀਨਾਂ ਵਾਲਿਆਂ ਨੂੰ ਸਾਡੇ ਨਾਲ ਮਿਹਰਬਾਨੀ ਕਰਦੇ ਨਾਲ ਹੀ ਪੈਸਾ ਮਿਲ ਜਾਵੇ। ਬਾਕੀ ਵੀਰੇ ਸਾਡੀ ਗੱਲ ਇੱਕ ਹੋਰ ਬੇਨਤੀ ਸੁਣਨੀ, ਇੱਕ ਮਿੰਟ ਮੇਰੀ ਬੇਨਤੀ ਸੁਣੋ, ਇੱਕ ਸਾਡੀ ਹੋਰ ਬੇਨਤੀ ਸੁਣਨੀ ਹੈ। ਇੱਥੇ ਹੁਣ ਸਾਡੀਆਂ ਕਣਕਾਂ ਵੀ ਨਹੀਂ ਬੀਜੀ ਸਕਦੀਆਂ। ਇੱਕ ਤਾਂ ਸਾਡਾ ਜਿਹੜਾ ਕਰਜ਼ਾ ਹੈ ਨਾ, ਉਹ ਮਾਫ ਹੋਣਾ ਚਾਹੀਦਾ ਹੈ। ਬਾਕੀ ਅਸੀਂ ਜਿਹੜੀ ਮਿਹਨਤ ਹੈ ਨਾ, ਕਣਕਾਂ ਨਹੀਂ ਬੀਜੀ ਚਾਹੀਦਾ, ਅਸੀਂ ਕਿਤੇ ਮਿਹਨਤ ਕਰ ਲਵਾਂਗੇ, ਕਿਉਂ ਇੱਥੇ ਪਿੰਡ 'ਚ ਤਾਂ ਰਹਿ ਨਹੀਂ ਸਕਦੇ, ਕਿਉਂ ਫਸਲਾਂ ਬੀਜਣੀਆਂ ਨਹੀਂ। ਇੱਕ ਸਾਈਡ ਬੈਂਕਾਂ ਵਾਲੇ ਸਾਨੂੰ ਆਹ ਘਰ ਦੇ ਵੇਖਣਾ ਕਿ ਮਿਹਨਤ ਚਾਹੀਦਾ, ਬੈਂਕਾਂ ਵਾਲੇ ਸਾਡੇ ਘਰੇ ਆਉਣਗੇ। ਕਿਹੜੇ ਮਰਜ਼ੀ ਬੈਂਕ ਦਾ ਕਰਜ਼ਾ ਸਾਡੀ, ਅਸੀਂ 2-2 ਕਿੱਲੇ ਜ਼ਮੀਨ ਰਕਬਾ ਜਿਵੇਂ ਮਰਜ਼ੀ ਪਟਵਾਰੀ ਵਿੱਚ ਕਰ ਸਕਦੇ। ਇੱਕ ਮਿੰਟ, ਮੇਰੀ ਵੀਰੇ ਬੇਨਤੀ ਹੋਰ ਥੋੜੀ ਸੁਣ ਲਓ।
ਅੰਕਲ ਦੀ ਸੁਣ ਲਓ।
ਇੱਕ ਮਿੰਟ ਮੇਰੀ ਹੋਰ ਸੁਣ ਲਓ, 2 ਮਿੰਟ। ਸੁਣ ਲਓ। ਇਹ ਜਿਹਦੇ ਇਹਦੇ ਲਾਗੇ ਲਾਗੇ ਕੋਈ, ਤੁਸੀਂ ਰਾਣਾ ਸੋਢੀ ਸਾਹਿਬ, ਤੁਸੀਂ ਬਿਲਕੁਲ ਗੁਰੂ ਸਾਹਿਬ ਦੇ ਹਲਕੇ ਦੇ, ਸਾਡੇ ਹਲਕੇ ਦੇ ਰਹਿਣ ਵਾਲੇ ਦੇ। ਇਹ ਇਲਾਕੇ 'ਚ ਕੋਈ ਫੈਕਟਰੀ ਨਹੀਂ, ਬੱਚੇ ਕਿਤੇ ਕੰਮ ਨੇੜੇ ਨਹੀਂ ਕਰ ਸਕਦੇ। ਇਹ ਬਾਰਡਰ ਦੇ ਇਲਾਕੇ 'ਚ ਅਸੀਂ ਤਾਂ ਨਾਂ ਰੱਖਿਆ ਗਾਜ਼ਾ ਪੱਟੀ।
ਗਾਜ਼ਾ ਪੱਟੀ ਬਾਰਡਰ ਦੇ ਨਾਲ ਰੱਖਿਆ ਹੋਇਆ ਹੈ। ਇਹ ਗਾਜ਼ਾ ਪੱਟੀ ਗਰੀਬਾਂ ਦੀ ਏ। ਜਿਹੜੀ ਉਹ ਗਾਜ਼ਾ ਪੱਟੀ ਉਹ ਅੱਤਵਾਦੀ ਜਿਹੜੀ ਖਤਮ ਕੀਤੀ ਹੈ, ਪਰ ਜਰੈਲ ਨੇ ਕਿਹਨੇ ਕੀਤੀ ਏ? ਇਹ ਗਰੀਬਾਂ ਦੀ ਏ। ਇਹਦੇ ਕੋਈ ਕਾਰਖਾਨੇ ਨਹੀਂ ਹੈਗਾ। ਇੱਕ ਤਾਂ ਇਹਨਾਂ ਦੀ ਬੇਨਤੀ ਕਰਨੇ ਆ ਕਿ ਮੋਦੀ ਸਾਹਿਬ ਨੂੰ ਬੇਨਤੀ ਕਰੋ ਵੀ ਇੱਥੇ ਨੌਕਰੀਆਂ ਦੇਵੇ ਬਾਰਡਰ ਇਲਾਕੇ 'ਚ। ਪਹਿਲੀ ਵਾਰ ਤੁਸੀਂ ਜੇ ਜਿਹੜੀ ਕਮੇਟੀ ਨੇ, ਮੋਦੀ ਸਾਹਿਬ ਜਾਂ ਅਮਿਤ ਸ਼ਾਹ ਹੈ ਜਾਂ ਰਾਜਨਾਥ ਹੈ ਜਾਂ ਜੋਗੀ, ਪਹਿਲੀ ਵਾਰ ਆ ਟੀਮ ਘੱਲੀ ਹੈ। 88 ਤੇ ਲੈ ਰਹੇ ਚ ਟੀਮ ਨਹੀਂ ਅਸੀਂ ਵੇਖੀ, ਪਹਿਲੀ ਵਾਰ ਟੀਮ ਭੇਜੀ ਹੈ।
आपने मौका देखा और लोगों, किसानों से बातचीत की, और आप क्या सिफारिश करेंगे मोदी जी से जाके, क्या किसानों का कर्जा मुआफ करेंगे?
देखिए, यहाँ की जो समस्याएं हैं, उन समस्याओं से हम लोग अवगत हुए हैं और जा कर के प्रधानमंत्री जी से हम दरख्वास्त करेंगे, मिलेंगे, उनसे बात करेंगे और बताएंगे कि सरकार से मांग करती है डीपीआर बना करके, तो निश्चित रूप से हम लोग विचार करते हैं। आज तक यहाँ की सरकार ने बांध के संदर्भ में मांगा ही नहीं। ये पानी जो है राज्य का मसला है और राज्य सरकार का दायित्व होता है कि जो समस्याएं हैं उससे केंद्र सरकार को अवगत कराए और केंद्र सरकार उन सारे समस्याओं को सॉल्व करने का प्रयास करती है, फाइनेंशियली और टेक्निकली। तो यहाँ की जो पंजाब की सरकार है, उनको इन मुद्दों को लाना चाहिए केंद्र में। अभी तक मैं जल संसाधन, शक्ति राज्य मंत्री हूँ और मेरे संज्ञान में नहीं है यहाँ कि यहाँ की सरकारें कुछ मांग की है।